ਹਾਰ ਦਿਖਾਈ ਦੇ ਰਹੀ ਹੈ ਉਹਨਾਂ ਨੂੰ, ਆਪਣੀ ਹਾਰ ਦਿਖਾਈ ਦੇ ਰਹੀ ਹੈ। ਇਸ ਕਰਕੇ ਅਗਰ ਉਹਨਾਂ ਦੀ ਜਿੱਤ ਹੁੰਦੀ ਤੇ ਉਹ ਲੋਕ ਆਪਣੇ ਬਾਹਰਲੇ ਲੋਕ ਨਾ ਬੁਲਾਉਂਦੇ। ਅੱਜ ਗਲੀਆਂ 'ਚ ਲੋਕ ਬਦਮਾਸ਼ ਗੁੰਡੇ ਅੱਜ ਇਕੱਠੇ ਕਰਕੇ ਬੁਲਾ ਲਏ ਆ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ। ਅਗਰ ਲੋਕ ਉਹਨਾਂ ਨੂੰ ਵੋਟ ਦਿੰਦੇ ਤਾਂ ਲੋਕ ਬਾਹਰਲੇ ਲੋਕ ਬੁਲਾਉਣ ਦੀ ਜ਼ਰੂਰਤ ਨਾ ਪੈਂਦੀ। ਸ਼ਰਮ ਚਾਹੀਦੀ ਹੈ।
ਜਲੰਧਰ ਦੇ ਬਬਰੀਕ ਚੌਂਕ ਦੇ ਵਿੱਚ ਇਸ ਵਕਤ ਕਾਫੀ ਜਿਹੜਾ ਹੈ ਉਹ ਹੰਗਾਮਾ ਹੋ ਰਿਹਾ।
2.5 ਸਾਲਾਂ ਬਾਅਦ ਗਰੰਟੀਆਂ ਦੇਣਗੇ, 2.5 ਸਾਲਾਂ ਬਾਅਦ ਗਰੰਟੀਆਂ ਦੇਣਗੇ। 2.5 ਸਾਲ ਕੀ ਸੁੱਤੇ ਪਏ ਸੀ?
ਹੰਗਾਮਾ ਕਿਉਂ ਹੋ ਰਿਹਾ ਹੈ?
ਇਸ ਕਰਕੇ 2.5 ਸਾਲ ਪਹਿਲਾਂ ਕਿੱਥੇ ਸੀ?
ਕਿਉਂਕਿ ਇਸ ਜਗ੍ਹਾ ਦੇ ਉੱਤੇ ਸ਼ੀਤਲ ਅਗੁਰਾਲ ਹੋਰਾਂ ਦੇ ਜਿਹੜੇ ਪੋਸਟਰ ਨੇ ਉਹ ਪਾੜੇ ਗਏ ਨੇ, ਲੋਕ ਕਾਫੀ ਪਹੁੰਚੇ ਹੋਏ ਨੇ।
ਜਿਨ੍ਹਾਂ ਦੀ ਸਰਕਾਰ ਉਹ ਆਪਣੀ ਸਰਕਾਰ ਗਰੰਟੀਆਂ ਦੇ ਰਹੇ ਆ। ਲੋਕ ਬੇਵਕੂਫ ਨਹੀਂ ਬਣਨਗੇ। 5 ਮਿੰਟ ਗੱਡੀ ਆ ਸ਼ਾਮੀ,
ਸ਼ੀਤਲ ਜੀ, ਤੁਹਾਡੇ ਪੋਸਟਰ ਜਿਹੜੇ ਨੇ ਉਹ ਪਾੜੇ ਗਏ,
5 ਮਿੰਟ ਸ਼ਾਮੀ ਆ ਜਾਓ ਭਾਜੀ। ਉਹਦੇ ਖਿਲਾਫ ਅਸੀਂ ਕਾਰਵਾਈ ਕਰਾ ਰਹੇ ਹਾਂ। ਜਿਹੜੇ ਪੋਸਟਰ ਪਾੜੇ ਆ, ਮੇਰੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਮੇਨ ਰੀਜ਼ਨ ਕੀ ਮੰਨਦੇ ਹੋ ਪੋਸਟਰ ਕਾਰਨ ਦੇ ਰੀਜ਼ਨ?
ਹਾਰ ਦਿਖਾਈ ਦੇ ਰਹੀ ਹੈ ਉਹਨਾਂ ਨੂੰ, ਆਪਣੀ ਹਾਰ ਦਿਖਾਈ ਦੇ ਰਹੀ ਹੈ। ਇਸ ਕਰਕੇ ਅਗਰ ਉਹਨਾਂ ਦੀ ਜਿੱਤ ਹੁੰਦੀ ਤੇ ਉਹ ਲੋਕ ਆਪਣੇ ਬਾਹਰਲੇ ਲੋਕ ਨਾ ਬੁਲਾਉਂਦੇ। ਅੱਜ ਗਲੀਆਂ 'ਚ ਲੋਕ ਬਦਮਾਸ਼ ਗੁੰਡੇ ਅੱਜ ਇਕੱਠੇ ਕਰਕੇ ਬੁਲਾ ਲਏ ਆ ਤੇ ਲੋਕਾਂ ਨੂੰ ਡਰਾਇਆ ਜਾ ਰਿਹਾ। ਅਗਰ ਲੋਕ ਉਹਨਾਂ ਨੂੰ ਵੋਟ ਦਿੰਦੇ ਤਾਂ ਲੋਕ ਬਾਹਰਲੇ ਲੋਕ ਬੁਲਾਉਣ ਦੀ ਜ਼ਰੂਰਤ ਨਾ ਪੈਂਦੀ।
ਸੀਐਮ ਭਗਵੰਤ ਸਿੰਘ ਮਾਨ ਹੋਰੀ ਜਲੰਧਰ ਦੇ ਵਿੱਚ ਨੇ, ਉਹ ਕਹਿੰਦੇ ਕਿ ਮੈਂ ਸਾਰਿਆਂ ਨੂੰ ਵਾਰਡ ਵੰਡ ਦਿੱਤੇ, ਸਾਰੇ ਇੱਕ ਪਾਸੇ ਤਾਇਨਾਤ ਕਰ ਦਿੱਤੇ, ਸਾਨੂੰ ਤਾਂ ਵੋਟਾਂ ਪੈ ਜਾਣੀਆਂ ਨੇ।
ਸੀਐਮ ਸਾਹਿਬ ਨੇ ਕਿਹਾ ਸੀ ਜਿਹੜਾ ਅਸੀਂ ਕੰਮ ਕਰਾਂਗੇ ਨਾ, ਲੋਕ ਸਾਨੂੰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਲੋਕ ਆਮ ਆਦਮੀ ਨੂੰ ਆਪੇ ਵੋਟਾਂ ਪਾ ਦੇਣਗੇ। 26 ਮਹੀਨਿਆਂ ਬਾਅਦ ਵੀ ਗਰੰਟੀਆਂ ਦੇਣੀਆਂ ਪੈ ਰਹੀਆਂ, 26 ਮਹੀਨਿਆਂ ਬਾਅਦ ਵੀ ਲੋਕਾਂ ਨੂੰ ਵਿਸ਼ਵਾਸ ਲਿਆ ਜਾ ਰਿਹਾ। ਇਹ ਝੂਠ ਦਾ ਪੁਲਿੰਦਾ ਲੋਕ ਪਸੰਦ ਨਹੀਂ ਕਰਨਗੇ।
ਅੱਛਾ, ਇੱਕ ਸ਼ੀਤਲ ਜੀ ਆਖਰੀ ਸਵਾਲ, ਤੁਸੀਂ ਇਹ ਕਿਵੇਂ ਦੇਖਦੇ ਹੋ ਜੋ ਪੋਸਟਰ ਪਾੜੇ ਗਏ, ਇਹ ਮੇਨ ਸਾਜ਼ਿਸ਼ ਕਰਕੇ ਪਾੜੇ ਗਏ ਹੈਗੇ ਨੇ ਜਾਂ ਫਿਰ ਹੋਰ ਕੋਈ ਕਾਰਨ?
ਹਾਰ ਦੇਖ ਰਹੇ, ਆਪਣੀ ਹਾਰ ਦੇਖੇ, ਉਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਭਗਤ ਜੀ ਹਾਰ ਦੇਖ ਰਹੇ ਆ,
ਭਗਤ ਜੀ ਰੇਸ ਹੀ ਨਹੀਂ ਹੈਗੇ, ਭਗਤ ਜੀ ਰੇਸ ਹੀ ਨਹੀਂ ਹੈਗੇ। ਜਿਹੜਾ ਮੁਕਾਬਲਾ ਤੁਹਾਨੂੰ ਪਤਾ ਕਿਹਦੇ ਨਾਲ ਮੁਕਾਬਲਾ ਹੈ, ਉਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ। ਅਗਰ ਉਹਨਾਂ ਨੂੰ ਜਿਹੜੇ ਅਨਨੋਨ ਪਰਮਿਸ਼ਨ ਜਿਹੜੇ ਬੋਰਡ ਲੱਗੇ ਆ, ਜਿਹਦੀ ਪਰਮਿਸ਼ਨ ਨਹੀਂ ਹੈ, ਇਹਨਾਂ ਨੂੰ ਇਹ ਦਿਖਾਈ ਨਹੀਂ ਦੇ ਰਹੇ? ਇਹ ਲੱਗੇ ਚਾਰੋਂ ਪਾਸੇ ਬੋਰਡ ਲੱਗੇ, ਇਹ ਨਹੀਂ ਦਿਖਾਈ ਦੇ ਰਹੇ ਕਿ ਸਰਕਾਰੀ ਪ੍ਰਾਪਰਟੀ ਹੈ? ਇਹ ਕਮਿਸ਼ਨ ਸੁੱਤੇ ਪਏ ਆ। ਅੱਜ ਉਹਨਾਂ ਨੂੰ ਮੇਰੇ ਕਾਰਜਕਰਤਾ ਘਰਾਂ ਦੇ ਵਿੱਚ ਬੋਰਡ ਦਿਖਾਈ ਦੇ ਰਿਹਾ। ਮੇਰੇ ਲੋਕ ਕਾਰਜਕਰਤਾ ਮੇਰਾ ਬਰਦਾਸ਼ਤ ਨਹੀਂ ਕਰੇਗਾ।
ਪੁਲਿਸ ਕਮਿਸ਼ਨਰ ਹੋਰੀ ਕੋਈ ਕਾਰਵਾਈ ਕਰ ਰਹੇ ਨੇ ਇਸ ਦੇ ਉੱਤੇ?
ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ ਭਾਜੀ।
ਇਹ ਸ਼ੀਤਲ ਅਗੁਰਾਲ ਹੋਰੀ ਨੇ ਜੋ ਕਿ ਇਸ ਜਗ੍ਹਾ ਦੇ ਉੱਤੇ ਮੌਜੂਦਾ ਪਹੁੰਚੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਉਹ ਆਪਣੀ ਹਾਰ ਦਿਖ ਰਹੀ ਹੈ, ਜਿਸ ਕਾਰਨ ਮੇਰੇ ਪੋਸਟਰ ਜਿਹੜੇ ਨੇ ਉਹ ਪਾੜੇ ਜਾ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.